ਸੋਨ ਵੱਡਾ ਆਖਿਆ ਸਭ ਕੋਏ ਕੇਵਡ ਵੱਡਾ ਡੀਠਾ ਹੋਏ ਸੋਨ ਵੱਡਾ ਆਖਿਆ ਸਭ ਕੋਏ ਲੋਕ ਪਰਮੇਸ਼ਰ ਨੂੰ ਵੱਡਾ ਕਹਿੰਦੇ ਨੇ ਕਹਿੰਦੇ ਆਏ ਨੇ ਸ਼ੁਰੂ ਤੇ ਦੇਖਣਗੇ ਸਾਰੇ ਦੇਖ ਜਿਹਨੇ ਉਹਨੇ ਕਿਹਾ ਵੈਸੇ ਤਾਂ ਇਹ ਹੰਤਾ ਤੇ ਖੜਵਲੇ ਨਹੀਂ ਦੱਸਿਆ ਤਾਂ ਦੇਖਣ ਵਾਲਿਆਂ ਨੂੰ ਹੀ ਪਰ ਆਮ ਲੋਕ ਥੋੜੀ ਥੋੜੀ ਗੱਲ ਕਰਦੇ ਸੁਣਿਆ ਹੋਇਆ ਕਹਿੰਦੇ ਆਏ ਨੇ ਕਹਤਿਆਂ ਕਹਤੀ ਸੁਣੀ ਸੁਣੀ ਹੋਈ ਗੱਲ ਨੂੰ ਕਹੀ ਜਾਂਦੇ ਨੇ ਲੋਕ ਵੱਡਾ ਵੱਡਾ ਫਟ ਕੀ ਵੱਡਾ ਕਿਉਂ ਵੱਡਾ ਕਿਵੇਂ ਵੱਡਾ ਜੇ ਇਹ ਸਵਾਲ ਕਰੀਏ ਫਿਰ ਕੋਈ ਜਵਾਬ ਨਹੀਂ ਇਹਨਾਂ ਸਵਾਲਾਂ ਦੇ ਜਵਾਬ ਉਹ ਦਊਗਾ ਜਿਹਨੇ ਦੇਖਿਆ ਕਿਉਂ ਵੱਡਾ ਕਿਵੇਂ ਵੱਡਾ ਇਹ ਸਵਾਲਾਂ ਦੇ ਜਵਾਬ ਨਹੀਂ ਹੈ ਕਿਸੇ ਕੋਲ ਉਹ ਜਿਹੜੇ ਦੇਖਿਆ ਜਿਨ੍ਹਾਂ ਨੇ ਉਹਨਾਂ ਦੇ ਕੋਲ ਇੱਕ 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 ਸਾਰੇ ਕਹਿੰਦੇ ਨੇ ਉਰੇ ਕੋਤੇ ਖੜਿਆ ਕੋਈ ਵੀ ਨਹੀਂ ਫਿਰ ਉਹਨਾਂ ਨੇ ਆਪਣੇ ਪੈਗੰਬਰ ਨੂੰ ਆਪਣੇ ਗੁਰੂ ਨੂੰ ਜਿਹਨੇ ਦੱਸਿਆ ਵੀ ਇੱਕ ਹੈ ਉਹਨੂੰ ਉਹਦੇ ਨਾਲ ਜੋੜਦਾ ਵੀ ਇਹੀ ਇੱਕ ਹੈ ਉਹ ਵੀ ਇਹ ਵੀ ਹੋਇਆ ਜੀ ਦੋ ਬਣਾਤੇ ਖੜਿਆ ਉਹੀ ਹੈ ਜਿਹਨੇ ਅਧ ਭਰੋਸਾ ਕੀਤਾ ਭਰੋਸਾ ਕਰਕੇ ਖੋਜ ਕੀਤੀ ਹੈ ਫਿਰ ਜੇ ਕੋ ਭਰੋਸਾ ਕਰੂ ਤਾਂ ਖੋਜ ਵੀ ਕਰੂਗਾ ਜਿਹਨੂੰ ਇੱਕ ਤੇ ਭਰੋਸਾ ਹੈ ਗੁਰਬਾਣੀ ਤੇ ਭਰੋਸਾ ਹੈ ਉਹ ਖੋਜ ਕਰੂਗਾ ਫਿਰ ਜਿਹੜਾ ਸ਼ਰਧਾવાન ਹੈ ਉਹ ਖੋਜੀ ਨਹੀਂ ਹੁੰਦਾ ਇਹ ਕਹਤਾ ਉਹਨੇ ਬੋਲਿਆ ਬੋਲਿਆ ਇੱਕ ਵਾਰ ਠੀਕ ਹੈ ਭੁੱਖ ਨਹੀਂ ਜਾਗਦੇ ਨਾਮ ਦੇ ਸ਼ਰਦਾਵਾਨ ਚ ਕਰੇ ਨਾਮ ਦੀ ਭੁੱਖ ਪਹਿਲਾਂ ਉਹ ਚ ਭੁੱਖ ਹੁੰਦੀ ਹੁੰਦੀ ਹੀ ਨਹੀਂ ਸ਼ਰਦਾ ਵਾਲੇ ਤਾਂ ਸ਼ਰਦਾ ਵਾਲੇ ਦੇ ਨਾਮ ਦੀ ਭੁੱਖ ਨਹੀਂ ਹੁੰਦੀ ਸ਼ਰਦਾ ਵਾਲੇ ਦੀ ਤਾਂ ਕੁਝ ਹੋਰ ਡਿਮਾਂਡ ਹੁੰਦੀ ਹੈ ਤੁਹਾਨੂੰ ਉਹ ਨੂੰ ਮੰਨਣ ਦੀ ਲੋਕਾਂ ਦੀ ਕੋਈ ਡਿਮਾਂਡ ਆ ਲੈ ਜਿਉਂ-ਜਿਉਂ ਪ੍ਰਚਾਰਿਆ ਹੋਇਆ ਕੋਈ ਸੁਰਗ ਦੀ ਗੱਲ ਕਰਦਾ ਕੋਈ ਕੁਝ ਕਰਦਾ ਕਹਿੰਦੇ ਤੇ ਤੁਹਾਡੇ ਅੱ비 ਕਮੋਂਦਰ ਕੋਈ ਤੁਕ ਤਕਲੀਫ ਤੁਹਾਡਾ ਦਾ ਇਹ ਨਹੀਂ ਡਰਾ ਕੇ ਲੋਕਾਂ ਨੂੰ ਧਰਮ ਨਾਲ ਜੋੜਿਆ ਹੈ ਗਿਆਨ ਨਾਲ ਨਹੀਂ ਜੋੜਿਆ ਹੈ ਡਰਾ ਕੇ ਜੋੜਿਆ ਹੈ ਇੱਥੇ ਕਰਕੇ ਨੋ ਵੀ ਬਾਸਾ ਨੂੰ ਕਹਿੰਦੇ ਪਿਆ ਕਿ ਭੈ ਕਾ ਨੂੰ ਕੋ ਦੇ ਤੈ ਤਾ ਹੈ ਮੈਂ ਭੈਮੰਤਾਂ ਨੂੰ ਭਗਤਾਨਾ ਨਹੀਂ ਪੈ ਦਿੱਤੀ ਗੁਰਵਾਲੀ ਨਹੀਂ ਪੈ ਦੇ ਰਹੀ ਪ੍ਰਚਾਰਕ ਪੈ ਦੇ ਰਹੇ ਨੇ ਉਹ ਲੋਕ ਭਾਇਦੇ ਰਹਿ ਰਹੇ ਜਿਹਨਾਂ ਨੂੰ ਆਪ ਗਿਆਨ ਨਹੀਂ ਪ੍ਰਚਾਰਕਾਂ ਨੇ ਗੁਰਬਾਨੀ ਦੇ ਸਮਝਿਆ ਨਹੀਂ ਬੇਸਮਝਰੇ ਉਹ ਭਾਇਦੇ ਕਿਸੇ ਘੁਣਾ ਰਹੇ ਬੜੂ ਉਧੇ ਰਹੇ ਇਹ ਕਾਰਨ ਕਿਸੇ ਸਿੱਖਤ ਹੋਊਗੀ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਸਾਨੂੰ ਸਮਝ ਨਹੀਂ ਅਸੀਂ ਸਮਝ ਲਈਏ ਗੁਰਬਾਨੀ ਤੋਂ ਖੋਜੀਏ ਉਹਦੀ ਬਜਾਏ ਭਾਇਦੇ ਕੇ ਬਸ ਆਪਣਾ ਥੱਲੇ ਸਿੱਖੀ ਵਿਧਾਲੀ ਸਿੱਖੀ ਵਿਧਾਲੀ ਸਿੱਖੀ ਵਿਧਾਲੀ ਸਿੱਖੀ ਵਿਧਾਲੀ ਉਹ ਸਿੱਖੀ ਤਾਂ ਸਿੱਖਿਆ ਨਵਦਲੀ ਸਿੱਖਿਆ ਕੋਲ ਹੈ ਤਾਂ ਸਿੱਖੀ ਹੈ ਕਿੰਨੀ ਸਿੱਖਿਆ ਸਾਡੇ ਕੋਲ ਉਹ ਹੀ ਸਿੱਖੀ ਹੈ ਸਿੱਖੀ ਦਾ ਸਿੱਖਿਆ ਦਾ ਉਹ ਸਿੱਖਿਆ ਦਾ ਹੈ ਨਹੀਂ ਗੁਰਬਾਣੀ ਦੀ ਸਮਝ ਤਾਂ ਹੈ ਨਹੀਂ ਜੇ ਸਮਝ ਹੁੰਦੇ ਤਾਂ ਰੌਲਾਗਾਤੇ ਪੈਂਦੇ ਆ ਰੌਲੇ ਹੀ ਨਾ ਸਮਝੀਦੇ ਨੇ ਜਿੰਨਾ ਫੋੜ ਰੌਲਾ ਪਿਆ ਹੋਇਆ ਹੈ ਨਾ ਇਹ ਪਿੱਛੇ ਪੈਂਦੇ ਰਹੇ ਨੇ 300 ਸਾਲ 250 ਸਾਲ ਤੋਂ ਰੌਲੇ ਨਾ ਸਮਝੀਦੇ ਰੌਲੇ ਨੂੰ ਸਾਰੇ ਜਦੋਂ ਸਮਝ ਆ ਗਈ ਸਾਰੇ ਹਟ ਜਾਣਗੇ ਜੋ ਜੋ ਸਮਝਾ ਇਹ ਹਟ ਜਾਣਗੇ ਦੁਵਾਨ ਨੂੰ ਸੈਟੀਸਫਾਈ ਕਰ ਨਹੀਂ ਸਕਦਾ ਆਪਣੀ ਆਪਣੀ ਮੱਤ ਚਲਾ ਰਹੇ ਨੇ ਜਿਵੇਂ ਕਿਸੇ ਨੂੰ ਲੱਗਦਾ ਆਪਣੀ ਮੱਤ ਦੀ ਸਿੱਖੀ ਐ ਲੋਕਾਂ ਨੇ ਕੀਤੀ ਹੋਈ ਆ ਪਾਪੜੀ ਬੁੱਧ ਦੀ ਸਿੱਖੀ ਆ ਜੀ ਮੈਨੂੰ ਚੰਗੀ ਲੱਗਦੀ ਐ ਸਿੱਖੀ ਮੈਂ ਕਹਿੰਦਾ ਇਹੀ ਹੋਣੀ ਚਾਹੀਦੀ ਐ ਗੁਰੂ ਨੂੰ ਕੀ ਜੰਗਾ ਲੱਗਦਾ ਹੈ ਗੁਰਬਾਣੀ ਕੀ ਲਿਖਿਆ ਹੋਇਆ ਹੈ ਇਹਦਾ ਮਤਲਬ ਨਹੀਂ ਆਏ ਨਾ ਉਧਰ ਨੂੰ ਤਾਂ ਗਏ ਹੀ ਨਹੀਂ ਰਹਿ ਰਹਿ ਦਾ ਸ਼ਬਦ ਨੇ ਰਹਿ ਰਹਿ ਦੀ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ ਜਿੱ ਕਿੰਨੀਆਂ ਗਲਤੀਆਂ ਅਸੀਂ ਪੜ੍ਹ ਰਹੇ ਹਾਂ ਅਜੇ ਤੱਕ ਉਹ ਗਲਤੀਆਂ ਦਾ ਹਜ਼ਾਰ ਸੱਤੇ ਹੋਇਆ ਨਹੀਂ ਪਾੜ ਦਾ ਸੁਧਾਰੇ ਵੀ ਹੋ ਸਕਿਆ ਹੋਰ ਇਹਨਾਂ ਨੂੰ ਸੁਆ ਕਰਨਾ ਹੋਰ ਕੀ ਕਰਨਾ ਇਹਨਾਂ ਨੂੰ ਤਾਂ ਇਹ ਨਹੀਂ ਪਤਾ ਪਾੜ ਠੀਕ ਕੀ ਹੈ ਕਿੰਨੀਆਂ ਗਲਤੀਆਂ ਉਹ ਨਹੀਂ ਦੇਖ ਰਹੇ ਔਰ ਹੋ ਰਹੀਆਂ ਨੇ ਪਰੇ ਲੋਕ ਆਵੇਂ ਬੰਨੀ ਫਿਰਦੇ ਨੇ ਦਿਮਾਲੇ ਜਿਹੜੇ ਦਾਵੇ ਕਰਦੇ ਨੇ ਕਿ ਕਾਹਦੇ ਕਰਦੇ ਨੇ ਫਿਰੇ ਕੁਛ ਨਹੀਂ ਪਲੇ ਕਿਸੇ ਦੇ ਹੰਕਾਰ ਆਪਣੇ ਪਲੇ ਹੰਕਾਰ ਟਕਰਾਇਆ ਹੰਕਾਰ ਸਾਰਿਆਂ ਦਾ ਹੰਕਾਰ ਦੀ ਲੜਾਈ ਹੈ ਲੜਾਈ ਵੀ ਹੰਕਾਰ ਦੀ ਹੈ ਜਿੱਥੇ ਹੰਕਾਰ ਹਥੇਮ ਜਿੱਥੇ ਮਾਇਆ ਹਥੇਮ ਹੰਕਾਰ ਇਹ ਚੌਧਰ ਦੀ ਲੜਾਈ ਹੈ ਇਹ ਮਾਇਆ ਦੀ ਲੜਾਈ ਹੈ ਇਹ ਹੰਕਾਰ ਦੀ ਲੜਾਈ ਹੈ ਦੁਨੀਆ ਭੀਰਾਂ ਦੇ ਜਾਨੇ ਰੋ ਦਿਓ ਲੋਕਾਂ ਨੂੰ ਕਹਿੰ। ਕੜਦੇ ਦੇ ਗੁਰੂ ਦੇ ਨਾਲ ਗੁਰਬਾਣੀ ਚ ਗਾਣ ਲੈਣ ਦੀ ਕੋਈ ਨਹੀਂ ਗੱਲ ਕਰ ਰਿਹਾ। ਖੋਜ ਵਾਲੀ ਕੋਈ ਨਹੀਂ ਗੱਲ ਕਰ ਰਿਹਾ। ਜੋ ਕਿਸੇ ਨੂੰ ਸ਼ੰਕਾ ਸ਼ਮਕਾ ਨੂੰ ਵਧਾ ਰਹੇ ਰਸੋ। ਰੋੜ ਨਹੀਂ ਕਰ ਰਹੇ ਕੋਈ ਸ਼ਮਕਾ ਦਾ। ਅਜੀ। ਸੁੱਲ ਵੱਡਾ ਆਖਿਆ ਸਭ ਕੋਈ। ਵੱਡਾ-ਵੱਡਾ ਕਹੀ ਜਾਂਦੇ ਨੇ। ਕਿਉਂ ਵਿਕ ਕਿਉਂ ਵੱਡੀ ਹੈ ਗੁਰਮਤਿ ਕਿਉਂ ਵੱਡੀ ਹੈ ਇਹਦਾ ਜਵਾਬ ਨਹੀਂ ਹੈ ਕਿਸੇ ਕੋ ਇਹ ਆਪਣੇ ਦੇਵੇ ਜਵਾਬ ਦੇਣ ਇਹ ਜਿਹੜੇ ਨੇ ਕਿਉਂ ਵੱਡੀ ਹੈ ਕਿਉਂ ਦਾ ਜਵਾਬ ਦੇ ਗੁਰਮਤਿ ਕਿ ਨਿਆਰੀ ਮਤ ਹੈ ਕੀ ਨਿਆਰਾ ਬਣ ਇਹ ਮਰੀਦ ਨੂੰ ਬਥ ਸਾਰੀਆਂ ਮਤਾਂ ਨਾਲ ਉਲਟੀ ਹੈ ਇਹ ਸੰਤਾਨੀ ਮਤ ਹੈ ਸੰਤਾਨੀ ਗੌਰਵਤ ਹੁੰਦੀ ਹੈ। ਕੋਈ ਜੇ ਗੁਰਮਤ ਦੇਖੋ ਕਿੰਨੇ ਸੰਤਰੇ ਵਿੱਚ ਬੈਠੇ। ਅਸਲੀ ਸੰਤ ਹਰ ਕੇ ਸਰਦ। ਇਹ ਹਰ ਕੇ ਸੰਤਾਂ ਦੀ ਮੱਤ ਹੈ। ਅਦੂਏ ਸੰਤਾਂ ਦੀ ਮੱਤ ਨਹੀਂ ਇਹਨਾਂ ਦੀ ਆਪੋ ਆਪਣੀ ਹੈ। ਅਦੂਏ ਸੰਤਾਂ ਦੀ ਮੱਤ ਨਹੀਂ ਹੈ। ਉਹਨਾਂ ਦੀ ਆਪੋ ਆਪਣੀ ਹੈ ਉਹਨਾਂ ਦੇ ਸਾਰੇ ਡੇਰੇ ਦੇ ਆਪੋ ਆਪਣੀ ਮਰਿਆਦਾ ਹੈ। ਜਿੱਥੇ ਮਰਿਆਦਾ ਹੈ ਉੱਥੇ ਗੌਰਵਤ ਨਹੀਂ ਹੁੰਦੀ। ਗੌਰਵਤ ਤਾਂ ਕੋਈ ਮਰਿਆਦਾ ਵਾਲਾ ਗੁਰੂ ਹੈ। ਵਿਆਦਾ ਹੁੰਦਾ ਮੋਡੀਫਾਈ ਕਰਨ ਆਪਣੇ ਮਤਲਬ ਅਨੁਸਾਰ ਟੋਲ ਮਰੋਡ ਕਰਨੀ ਆਪਣੀ ਬੁੱਧ ਅਨੁਸਾਰ ਟੋਲ ਮਰੋਡ ਕਰ ਲੈਣਾ ਇੱਥੇ ਕੋਈ ਗੁੰਜਾਇਸ਼ ਨਹੀਂ ਆਪਣੀ ਬੁੱਧ ਨੂੰ ਦਖਲ ਦੇਣ ਦਾ ਆਦਮੀ ਨੂੰ ਵਰਮਾਤੀ ਦਾ ਦਖਲ ਦੇਣ ਦਾ ਕੋਈ ਅਧਿਕਾਰ ਨਹੀਂ ਹੈ ਖੋਜ ਕੇ ਜੋ ਇਹ ਕਹਿੰਦੀ ਹੈ ਉਹਨੂੰ ਮੰਨਣ ਦਾ ਕੰਮ ਮੰਨਣ ਦਾ ਹੁਕਮ ਹੈ ਪਰ ਸਾਰੇ ਆਪਣੀ ਆਪਣੀ ਮਤ ਕੀ ਲਾ ਰਹੇ ਨੇ ਜਿੱਥੇ ਆਪਣੀ ਮੱਤ ਆਏ ਉੱਥੇ ਗੁਰਵਤ ਨਹੀਂ ਰਹਿੰਦੀ ਹੁੰਦੀ। ਮਰਿਆਦਾ ਵੀ ਜਿਹੜੀ ਕਹਿੰਦੇ ਪੰਥ ਪਰਵਾਨ ਲਗ ਮਰਿਆਦਾ ਉਹ ਉਹਨੇ ਗੁਰਵਤ ਰਹਿਣ ਦਿੱਤੀ ਹੋਈ ਨਹੀਂ। ਉਹ ਸਨ ਨਹੀਂ ਰੱਖ ਦਿੱਤੀ। ਉਹ ਜਿੰਨੇ ਗੁਰਵਤ ਦੇ ਜਿੰਨੇ ਜਿਨ੍ਹਾਂ ਨੇ ਮਰਿਆਦਾ ਬਣਾਈ ਆ ਉਹਨਾਂ ਨੂੰ ਬਰਵਦੀ ਸਮਝੇ ਹੈ ਨਹੀਂ ਸੀ। ਜੇ ਸਮਝ ਹੁੰਦੀ ਤਾਂ ਜਿਹੜੇ ਗੁਰੂ ਬਲਾਸ ਪਾਸ਼ਾ 6 ਮਹੀਨੇ ਯਾ ਭਾਈ ਸੰਤੋਖ ਸਭ ਦਾ ਜਿਹੜਾ ਅੰਡ ਬੰਡ ਲਿਖਿਆ ਹੋਇਆ ਹੈ। ਯਾ ਭਾਈ ਗੁਰਦਾਸ ਦੇ ਰੋਦੇ ਨੇ 12 ਨੇ। ਇਹਨਾਂ ਨੂੰ ਗੁਰਦਾਰੇ ਕਿਉਂ ਪ੍ਰਚਾਰ ਦੇ ਕਿਉਂ ਇਹ ਰੋਣਾ ਪੈਂਦਾ। ਗੁਰਬਾਣੀ ਦੇ ਸਬਕ ਕਿਉਂ ਕਿਸੇ ਚੀਜ਼ ਨੂੰ ਪ੍ਰਚਾਰ ਦੇ। ਇਤਿਹਾਸ ਨੂੰ ਕਿਉਂ ਗੁਰਦਾਰੇ ਵੰਡ ਦਿੰਦੇ ਕਿਉਂ ਰੋਣਾ ਪੈਂਦਾ। ਸਭ ਝਗੜੇ ਦੀਆਂ ਜੜਾਂ ਨੇ ਇਹ ਦੂਸਰੇ। ਗੁਰਬਾਣੀ ਨੂੰ ਛੱਡ ਕੇ ਸਭ ਕੋ ਝਗੜੇ ਦੀ ਜੜ। ਪਹਿਲੇ ਗੁਰਬਾਣੀ ਨੂੰ ਸੁਣੀ ਦੇ ਫੇਰ ਕਿਸੇ ਹੋਰ ਚੀਜ਼ ਨੂੰ ਹੱਥ ਲਾਉਂਦੇ। ਅਸੀਂ ਤਾਂ ਉਹਨਾਂ ਗ੍ਰੰਥਾਂ ਦੀ ਮਦਦ ਨਾਲ ਇਹਨੂੰ ਸਮਝਣ ਲੱਗੇ। ਚੂੜੀ ਦੀ ਮਦਦ ਨਾਲ ਸੱਚ ਨਹੀਂ ਸਮਝਿਆ ਜਾ ਸਕਦਾ। ਚੂੜੀ ਦੇ ਐਨਕ ਲਾ ਕੇ ਸੱਚ ਨਹੀਂ ਦਿਖਦਾ ਹੁੰਦਾ। ਪਾਣੀ ਢਕਣ ਲੱਗੇ। ਕਿ ਵੱਡਾ ਵੱਡਾ ਠੀਠਾ ਹੋਏ। ਪਰ ਜੇ ਪੁੱਛ ਲੈਵੇ ਕਿੰਨਾ ਵੱਡਾ? ਕਿਵਡਾ ਵੱਡਾ? ਕੁੱਝ ਫਿਰ ਉਹ ਹੀ ਦੱਸੂ ਜਿਹਨੇ ਦੇਖਿਆ ਜੇ ਸਵਾਲ ਕਰ ਲਵੇ ਕੇ ਵੱਡਾ ਵੱਡਾ ਤੇ ਠੀਠਾ ਹੋਏ ਉਹ ਹੀ ਦੱਸੂਗਾ ਜਿਹਨੇ ਦੇਖਿਆ ਦੂਆ ਘੇ ਮੈਂ ਦੱਸ ਦੂ ਤੈਨੂੰ ਦੱਸਦਾ ਵੱਡਾ ਤਾਂ ਹੁੰਦਾ ਕਿ ਏਡਾ ਵੱਡਾ ਹੁੰਦਾ ਆ ਚੀਜ਼ੇ ਵੱਡੀ ਹੁੰਦੀ ਐ ਏਡਾ ਵੱਡਾ ਫੇਰ ਜਿਹਨਾਂ ਦੇਖਿਆ ਉਹ ਦੱਸੂ ਸੁਣੀ ਸੁਣਾਈ ਗੱਲ ਕਹਿੰਦੇ ਨੇ ਲੋਕ ਸਾਰੇ 3 ਮਤ ਪਾਇ ਨਾ ਕਹਿਆ ਜਾਏ ਉਹ ਕੀ ਦੱਸੂਗਾ ਕਿਵਡ ਵੱਡਾ ਕੀਮਤਾ ਨਹੀਂ ਪਾਈ ਜਾ ਸਕਦੀ ਦੱਸਿਆ ਵੀ ਨਹੀਂ ਜਾ ਸਕਦਾ ਕਿਡਾ ਵੱਡਾ ਕਦਰ ਨਾ ਮੁਕਾਬਲਾ ਕਰਾਂਗੇ ਕਿਹੜੀ ਚੀਜ਼ ਹੈ ਡੀਵੀਡੀ ਇਹਨਾਂ ਦੱਸਣ ਸਾਰੀ ਰਚਨਾ ਤਾਂ ਉਹਦੇ ਵਿੱਚ ਹੈ ਸੁਖ ਸਾਗਰ ਐਡਾ ਵੱਡਾ ਭੱਬ ਸਾਗਰੋਂ ਦੇ ਵਿੱਚੇ ਹੈ। ਉਹ ਭੱਬ ਸਾਗਰ 'ਚ ਖੜਾ ਆਦਮੀ ਕੀ ਦੱਸੂ ਸੁਖ ਸਾਗਰ ਕਿੱਡਾ ਹੈ? ਖੜਾ ਦਾ ਭੱਬ ਸਾਗਰ 'ਚ ਹੈ। ਕੁਬਾਲਟੀ 'ਚ ਮੱਛੀ ਪਾਈ ਹੋਈ ਹੈ। ਇੱਕ ਜੀ ਦੀ 55 ਦੇ ਜਾਲ 'ਚ ਮੱਛੀ ਫਸੀ ਹੋਈ ਹੈ। ਜਾਲ ਸਮੁੰਦਰ ਵਿੱਚ ਹੈ। ਡੁੱਬਿਆ ਹੈ ਜਾਲ ਮੱਛੀ ਪਾਣੀ ਦੇ ਵਿੱਚੇ ਹੈ। ਪਰ ਜਾਲ ਦੇ ਅੰਦਰਿਆਂ ਨਾ ਬੱਚੀ ਤਾਂ ਜੇ ਨੂੰ ਪੁੱਛੇ ਵੀ دریا ਗੱਡਾ ਵੱਡਾ ਬੱਚੀ ਕੀ ਦੱਸ ਤੂੰ دریا ਗੱਡਾ ਵੱਡਾ ਜਾਲ ਤੋਂ ਤਾਂ ਬਾਹਰ ਨਹੀਂ ਜਾ ਸਕਦੀ ਉਹ ਜੇ ਜਾਲ ਵੱਡਾ ਵੀ ਹੈ ਜਾਲ 'ਚ ਘੁੰਮੀ ਜਾਉਂਦਾ دریا ਗੱਡਾ ਵੱਡਾ ਸਮੁੰਦਰ ਗੱਡਾ ਵੱਡਾ ਬੱਚੀ ਕੀ ਦੱਸ ਅਸੀਂ ਤਾਂ ਜਾਲ 'ਚ ਆਏ ਭਰਮ ਦੇ 'ਚ ਇਹ ਸੰਸਾਰ ਦਾ ਜਾਲ ਹੈ ਜਾਲ ਵਾਲੇ ਬੰਦੇ ਕੀ ਦੱਸਣਗੇ ਜੀ ਜਾਲ ਤਾਂ ਸਾਰੇ ਹੀ ਉਹਦੇ ਵਿੱਚ ਹੈ ਸੂਖ ਸਾਗਰ ਦੇ ਵਿੱਚ ਇਹ ਕਿਵੇਂ ਦੱਸ ਦੇਣਗੇ ਦੱਸੂ ਉਹ ਜਿਹੜਾ ਜਾਲ ਤੋਂ ਕਮਦਗਮ ਜਾਲ ਤੋਂ ਬਾਹਰ ਨਿਕਲ ਜੂ ਜਿਹੜੇ ਜਾਲ ਤੋਂ ਬਾਹਰ ਨਿਕਲਨੇ ਉਹਨਾਂ ਲਈ ਦੱਸਿਆ ਹੈ ਕਿੰमत ਪਾਈ ਨਾ ਕਿਹਾ ਜਾਏ ਉਹਨਾਂ ਨੇ ਇਹ ਕਿਹਾ ਕਿੰमत ਪਾਈ ਨਾ ਕਿਹਾ ਜਾਏ ਕਹਨੇ ਵਾਲੇ ਤੇਰੇ ਰਹੇ ਸਮਾਏ ਕਿਉਂਕਿ ਕਹਨੇ ਵਾਲੇ ਤੇਰੇ ਰਹੇ ਸਮਾਏ ਰਹੇ ਸਮਾਏ ਰਹਿਨੇ ਸਮਾਏ ਰਹਿਨੇ ਰਹਿਨੇ ਕਹਿਣੇ ਵਾਲੇ ਤੇ ਰਹੇ ਸਮਾਈ ਆ ਜਿਹੜੇ ਕਹਿਣੇ ਵਾਲੇ ਬਸ ਸਮਾਈ ਰਹਿੰਦੇ ਰ ਤੇਰੇ ਚ ਜਿਹੜੇ ਦੱਸਣ ਵਾਲੇ ਨੇ ਉਹ ਤੇਰੇ ਚ ਸਮਾਈ ਹੁੰਦੇ ਨੇ ਉਹ ਕੀ ਦੱਸਣ ਗੱਡਾ ਵੜ ਬੱਚੀ ਕੀ ਦੱਸੇ ਕਹਿੰਦੇ ਮੈਨੂੰ ਤਾਂ ਫਤਾ ਮੇਰੇ ਚਾਰ ਸ਼ਫੇਰੇ ਜਿੱਥੇ ਜਾਣੀਆਂ ਪਾਣੀਓ ਪਾਣੀ ਬਸ ਇੰਨਾ ਹੀ ਪਤਾ ਜਿੱਧਰੋਂ ਜਾਵਾਂ ਪਾਣੀਓ ਪਾਣੀਆ ਚਾਰ ਸ਼ਫੇਰੇ ਬਸ ਇੰਨਾ ਹੀ ਪਤਾ ਮੈਨੂੰ ਹੋਰ ਕੁਝ ਨਹੀਂ ਪਤਾ ਹੁਕਮ ਦੇ ਵਿੱਚ ਹੈ ਜਿੱਦਾਂ ਜੱਦਾ ਹੁਕਮ ਦੇ ਵਿੱਚ ਹੀ ਹੈ ਹੁਕਮ ਸਰਵ ਵਿਆਪੀ ਹੈ ਹੁਕਮ ਹੈ ਸਮੁੰਦਰ ਇਹਦੇ ਵਿੱਚ ਹੀ ਆ ਮੇਰਾ ਸਾਰੀ ਦੁਨੀਆ ਸਾਰੇ ਜੀਵ ਜੰਤ ਹੁਕਮ ਦੇ ਦੀ ਪਾਲਣਾ ਕਰ ਰਹੇ ਨੇ ਹੁਕਮ ਜ਼ਿੰਦਾ ਜੀਵਨ ਦਾਣ ਹੈ ਹੁਕਮ ਨਾਲੇ ਮਰਨਾ ਹੁਕਮ ਨਾਲੇ ਜਿਉਣਾ ਹੁਕਮ ਨਾਲੇ ਫਰਵਰੀਸ਼ਾ ਸਭ ਦੀ ਕੀ ਇਹ ਦੀ ਵਡਿਆਈ ਕੋਈ ਕਰ ਲੂ ਕੀ ਵਡਿਆਈ ਕਰੇ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਗਹਿਰ ਗੰਭੀਰਾ ਤੇਰੀ ਗਹਿਰਾਈ ਬਹੁਤ ਐਨੀ ਹੈ ਔਰ ਐਨਾ ਤੋਂ ਗੰਭੀਰ ਹੈ ਇਹ ਨਹੀਂ ਕਹਦਾ ਮੈਂ ਬਹੁਤ ਗਹਿਰਾ ਹਾਂ ਗਹਿਰਾ ਬੋਲਦਾ ਹੀ ਨਹੀਂ ਚੁੱਪ ਫੇਰ ਵੀ ਲੋਕਾਂ ਕੱਢਿਆ ਨੇ ਹੰਕਾਰ ਦੀਆਂ ਗੱਲਾਂ ਕਰਦੇ ਨੇ ਪੱਲੇ ਕੁਝ ਵੀ ਨਹੀਂ ਤੂੰ ਕਦੇ ਆਪਣੇ ਮੂੰਹ ਤੋਂ ਆਪਣੀ ਵਡਿਆਈ ਦੀ ਗੱਲ ਨਹੀਂ ਕੀਤੀ ਵਡਿਆਈ ਕਿਸ ਨੂੰ ਬਖਸ਼ੀ ਹੈ ਦਰਸ਼ਨ ਕਰਵਾਇਆ ਹੈ ਵਡਿਆਈ ਦਾ ਸਰ ਉਹ ਨਾਮ ਨਾ ਜੋੜ ਕੇ ਉਹ ਵੀ ਨਾਮ ਨਾ ਜੋੜ ਕੇ ਦੱਸਿਆ ਕੁਝ ਨਹੀਂ ਜੇ ਦੱਸਣ ਜੇ ਕਹਿੰਦੇ ਤਾਂ ਦੇਖਣਾ ਆ ਨਾਮ ਦੇ ਨਾਲ ਜੁੜ ਜਾ ਥੋੜਾ ਜਿਹਾ ਆਪੇ ਪਤਾ ਲੱਗ ਜੂ ਨਾਮ ਕੀ ਕਰ ਰਿਹਾ ਐ ਇਹ ਤੋਂ ਸਾਰਾ ਅੰਦਾਜ਼ਾ ਲਾ ਲਈ ਗਾਇਰ ਕੁ ਮੀਰਾ ਗੁਣੀ ਕੀ ਹੀਰਾ ਕੋਈ ਨਾ ਜਾਣਾ ਤੇਰਾ ਕੀਤਾ ਕੇ ਗੁਣੀ ਕੀ ਹੀਰਾ ਜਿੱਥੇ ਜਾਵਾਂ ਉਹਦੇ ਗੁਣ ਗੁਣ ਦੇਖਣ ਨੂੰ ਮਿਲਦੇ ਨੇ ਔਗਣ ਕੋਈ ਹੈ ਨਹੀਂ ਬੁਰਾਈ ਕੋਈ ਹੈ ਹੀ ਨਹੀਂ ਉਹਦੇ ਵਿੱਚ ਗੋੜਾ ਦਾਈ ਗੋੜਾ ਦਾਈ ਭਰਿਆ ਪੇ ਕੋਈ ਨਾ ਜਾਣੇ ਤੇਰਾ ਕਿਤਾ ਕਿਵੜ ਚੀਰਾ ਪਹਿਲਾਂ ਤਾਂ ਇਹ ਹੀ ਨਹੀਂ ਕੋਈ ਜਾਣਦਾ ਆ ਜਿਹੜਾ ਸੰਸਾਰ ਰਚਨਾ ਹੈ ਕਿੱਡਾ ਵੱਡਾ ਹੈ ਚੀਰਾ ਚੀਰਾ ਦੇ ਵਿੱਚੋ ਹੀ ਇਹਨਾਂ ਪਾਰਟ ਹੈ ਤੇਰਾ ਹਿੱਸਾ ਜਿਹੜਾ ਚੀਰ ਕੇ ਤੇ ਅੱਡ ਕੀਤਾ ਹੋਇਆ ਆਪਣੇ ਲੋ ਵੱਖਰਾ ਕੀਤਾ ਸੰਸਾਰ ਇਹ ਨਹੀਂ ਕੋਈ ਜਾਣ ਸਕਦਾ ਕਿੱਡਾ ਵੱਡਾ ਤੈਨੂੰ ਰਕੀ ਦਸੀਏ ਹੁਣ ਇਹ ਨਹੀਂ ਕੋਈ ਜਾਣਦਾ ਤੇਰਾ ਕਿ ਤਾਜ ਜਿਹੜਾ ਤੇਰਾ ਬਣਾਇਆ ਕਿ ਕਿਡਾ ਬਟਾ